ਸਾਥੀਓ, ਜੈ ਭੀਮ, ਜੈ ਭਾਰਤ। ਬੜੇ ਸਾਲਾਂ ਬਾਅਦ ਮੈਂ ਸਟੇਜ ਤੇ ਬੋਲਣ ਲੱਗਾ ਕਿ ਜੇ ਕੋਈ ਮਾੜੀ ਮੋਟੀ ਕਮੀ ਰਹਿ ਗਈ ਤਾਂ ਆਪ ਹੀ ਸਾਂਭ ਲਿਓ। ਮੈਂ ਦੇਖਦਾ ਕਿ ਪੰਜਾਬੀ ਟੋਟਕੜੇ ਦੇ ਸਾਡਾ ਭਾਸ਼ਣ ਕਰਨ ਦਾ ਤਾਂ ਸਮਾਂ ਨਹੀਂ ਹੈਗਾ। ਸਾਡਾ ਸਮਾਜ 2 ਰੁਪਏ ਕਿਲੋ ਆਟਾ ਦਾਲਾਂ ਤੇ ਹੀ ਰੁੱਝ ਗਿਆ। ਹੁਣ ਪਹਿਲੀ ਤਰੀਕ ਨੂੰ ਤੁਸੀਂ ਬਹਿ ਮਾਤਾ ਦਾ ਕੰਮ ਕਰਨਾ, ਉਦੋਂ ਤੁਸੀਂ ਕੋਈ ਮੁਜਰਮ ਦਾ ਕੰਮ ਕਰਨਾ। ਸ਼ਰਾਬ ਪੀ ਕੇ ਆਹ ਕੈਪਸੂਲ ਘੋਲ ਕੇ ਦੇਣੇ ਵੀ ਤੁਹਾਨੂੰ ਸ਼ਰਾਬ ਥੋੜ੍ਹਾ ਦੇਣੀ ਆ। ਮਰਨਾ ਮਰ ਜਾਓ, ਜੀਂਦੇ ਰਹਿਣਾ ਜੀਂਦੇ ਰਹਿ ਜਾਓ, ਤੁਹਾਡੇ ਮਹਿਸੂਸ ਤੇ ਭਾਵੇਂ ਆ ਜਾਵੇ। ਉਹ ਕਿਹੜੇ ਕੰਮਾਂ 'ਚ ਤੁਸੀਂ ਮੇਰਾ ਸਮਾਜ ਪੈ ਗਿਆ। ਮੈਂ ਕੋਈ ਨਸ਼ਾ ਨਹੀਂ ਕਰਦਾ, ਕੋਈ ਮੀਟ ਨਹੀਂ ਖਾਂਦਾ, ਜੇ ਨਹੀਂ ਆਲੂ ਉਲੂ ਮਟਰ ਮੁਟਰ ਖਾ ਕੇ ਚੌਂ ਬੰਦੇ ਜਿੰਨੀ ਜਾਨ ਆ। ਅੱਜ ਕੱਲ੍ਹ ਦਾ ਜਵਾਨ ਮੇਰੇ ਨਾਲ ਦੌੜ ਕੇ ਦੇ ਜੇ ਉਹ ਕਰ ਕੇ ਦੇ ਲਵੇ। ਮੈਂ ਕਹਿੰਦਾ ਕਿ ਉਹ ਕੌਮਾਂ ਤਰੱਕੀ ਨਹੀਂ ਕਰ ਸਕਦੀਆਂ ਜਿਹੜਾ ਮੁਫਤ ਦਾ ਖਾਣ ਗਿੱਝ ਜਾਵੇ। ਉਹ ਸੁਸਤ ਸਮਾਜ ਹੋ ਜਾਂਦਾ, ਕਿਉਂਕਿ ਉਹਨੂੰ ਪਤਾ ਕਿ 2 ਰੁਪਏ ਕਿਲੋ ਆਟਾ, ਅੱਗੇ ਤਾਂ 2 ਰੁਪਏ ਰਹਿੰਦਾ, ਹੁਣ ਉਹ ਵੀ ਫ੍ਰੀ ਕਰ ਦਿੱਤਾ। ਇੱਥੇ ਇੱਕ ਦਿਨ ਰੋਡ ਸ਼ੋਅ ਕਰਦੇ ਸੀਗੇ, ਮੈਨੂੰ, ਕਿਉਂਕਿ ਮੈਂ ਪੱਤਰਕਾਰ ਹੋਣ ਦੇ ਨਾਤੇ ਮੈਂ ਸਾਰਿਆਂ ਦੇ ਜਾਂਦਾ। ਮੈਨੂੰ ਕਹਿੰਦਾ, "ਸਿੱਧੂ ਸਾਹਿਬ, ਕਿਹੜੀ ਪਾਰਟੀ 'ਚੋਂ ਆ?" ਮੈਂ, ਪਾਰਟੀ ਯਾਰ ਇੱਕੋ ਹੀ ਹੁੰਦੀ ਹੈ, ਪਾਰਟੀ ਆ ਕਿ ਬਾਲਟੀ ਆ ਜਿਹੜੀ ਕਦੇ ਉੱਧਰ ਦੇ ਪਲਾਸਟਿਕ ਚੱਕ ਲਈ, ਕਦੇ ਲੋਹੇ ਚੱਕ ਲਈ, ਕਦੇ ਪਿੱਤਲ ਦੀ ਚੱਕ ਲਈ। ਮੈਂ BSP 'ਚੋਂ ਆ। ਕਹਿੰਦਾ, "ਯਾਰ ਕਿਹੜੀਆਂ ਗੱਲਾਂ ਕਰਦਾ, ਲੋਕੀ ਤਾਂ ਚੰਦ ਤੇ ਚੜ੍ਹ ਗਏ, ਤੂੰ BSP 'ਚ ਬੈਠਾ।" ਮੈਂ, ਤੈਂ ਕਿਹੜਾ ਕਦੇ ਰਾਜਸਥਾਨ ਦਾ ਕਿਲ੍ਹਾ ਸਰ ਕਰ ਲਿਆ ਕਾਂਗਰਸ 'ਚ ਰਹਿ ਕੇ, ਕੋਈ ਤੈਨੂੰ ਵੀ ਤਾਂ ਖੁੱਡੇ ਲਾਈਨ ਲਾਇਆ ਵਾ। ਮੈਂ ਤਾਂ ਆਜ਼ਾਦ ਵਾ ਖੜਾ, ਮੈਂ ਆਜ਼ਾਦ ਖੜਾ, ਮੇਰੇ ਗਿੱਟਿਆਂ 'ਚ ਦਮ ਹੈਗਾ। ਉਹ ਤੈਂ ਵੀ ਕੀ ਬਣਾ ਲਿਆ? ਮੇਰੇ ਕੋਲ ਕਹਿੰਦਾ 40-50 ਲੱਖ ਦੀ ਗੱਡੀ ਆ। ਮੈਂ ਕਿਹਾ, ਮੈਂ ਯਾਰ ਤੈਨੂੰ ਚੰਗੀ ਤਰ੍ਹਾਂ ਜਾਣਦਾ। ਮੈਂ ਪਹਿਲਾਂ ਮੈਨੂੰ ਕੈਮਰਾ ਔਨ ਕਰ ਲਿਆ, ਮੈਂ ਕਹਿੰਦਾ ਮੇਰਾ ਗਲਾ ਦੁਖਦਾ। ਮੈਂ ਗਲਾ ਤਾਂ ਇੱਥੇ ਬੜਾ ਬੜਿਆਂ ਦਾ ਕੈਮਰਾ ਦਿਖਾਉਂਦਾ ਵਾ, ਤੇ ਤੂੰ ਤਾਂ ਜੇ ਉੱਭਰ ਰਿਹਾ ਲੀਡਰ ਵਾ। ਕਿ ਕਹਿੰਦਾ ਕਿ ਯਾਰ ਨਹੀਂ। ਉਹ ਮੈਂ ਕਿਹਾ ਬਾਬਾ ਸਾਹਿਬ ਨੇ ਯਾਰ ਕਿਹਾ ਸੀ ਮੇਰੇ ਸਮਾਜ ਨੂੰ 10 ਸਾਲ ਰਿਜ਼ਰਵੇਸ਼ਨ ਚਾਹੀਦੀ ਹੈ, ਤੁਸੀਂ ਸਾਡੇ ਮੱਲੋ ਮੱਲੀ ਸੰਘ 'ਚ ਘਸੋੜੀ ਜਾਂਦੇ ਆ, 65 ਸਾਲ ਹੋ ਗਏ ਤੁਹਾਨੂੰ ਰਾਜ ਕਰਦਿਆਂ ਨੂੰ, ਸਾਨੂੰ ਰਿਜ਼ਰਵੇਸ਼ਨ ਕਾਹਦੀ, ਸਾਨੂੰ ਤਾਂ ਚਾਹੀਦੀ ਨਹੀਂ। ਅਸੀਂ ਤਾਂ ਇੱਥੇ ਜੁੱਤੀ ਮਾਰਦੇ ਆ 2 ਰੁਪਏ ਕਿਲੋ ਦੀ ਦਾਲ ਰੋਟੀ ਦੇ, ਤੁਸੀਂ ਸਾਨੂੰ ਮੱਲੋ ਮੱਲੀ ਦੇ, ਉਹ ਅਸੀਂ ਨਹੀਂ ਖਰੀਦ ਸਕਦੇ 25 ਰੁਪਏ ਕਿਲੋ ਕਣਕ।
ਸਾਨੂੰ ਨੌਕਰੀਆਂ ਚਾਹੀਦਾ, ਰੁਜ਼ਗਾਰ ਚਾਹੀਦਾ, ਸਾਨੂੰ ਹੈਲਥ ਸਿਸਟਮ ਫ੍ਰੀ ਚਾਹੀਦਾ, ਸਾਨੂੰ ਐਜੂਕੇਸ਼ਨ ਫ੍ਰੀ ਚਾਹੀਦੀ ਆ। ਉਹ ਤੁਸੀਂ ਉੱਧਰ ਦਾ ਨਾਂ ਨਹੀਂ ਲੈਂਦੇ, ਸਾਨੂੰ 2 ਰੁਪਏ ਕਿਲੋ ਦੀ ਉਲਝਾਈ ਜਾਂਦੇ ਆ। ਤੁਹਾਡਾ ਬੇੜਾ ਬੈਠ ਜਾਵੇ ਤੈਨਿਆਂ ਦਾ, ਪਰ ਤੁਸੀਂ ਸਾਨੂੰ ਉਹ ਮਨੂ ਸਿਮਰਤੀ ਲਾਗੂ ਕਰੀ ਜਾਂਦੇ ਆ, ਜੋ ਮਨੂ ਸਿਮਰਤੀ ਕਹਿੰਦੀ ਆ। ਉਹ ਮੈਂ ਕਿਹਾ ਯਾਰ ਨਾ, ਤੁਸੀਂ ਕਾਂਗਰਸੀਆਂ ਜਾਂ ਬੀਜੇਪੀ ਵਾਲੇ ਇੱਕੋ ਹੀ ਆ, ਕਿਤੇ ਗਲਤੀ ਨਾ ਕਰ ਲਿਓ ਸੰਵਿਧਾਨ ਬਦਲਣ ਦੀ। ਜਿਹੜੀ ਅੱਖ ਨਾਲ ਤੁਸੀਂ ਦੇਖੋਗੇ, ਉਹ ਅੱਖ ਕੱਢ ਦਿਆਂਗੇ ਤੁਹਾਡੀ। ਸ਼ਰਮ ਹੋਣੀ ਚਾਹੀਦੀ ਹੈ ਤੁਹਾਨੂੰ।
ਜਿੰਦਾਬਾਦ।
ਅੱਜ 32 ਐਮਐਲਏ ਤੁਸੀਂ ਮੇਰੇ ਸਮਾਜ ਦੇ ਬੈਠੇ ਆ ਵਿਧਾਨ ਸਭਾ ਦੇ ਵਿੱਚ। ਉਹ 32 ਕੌਣ ਆ? 31 ਤੁਸੀਂ ਗੁੰਗੇ ਬਹਿਰੇ ਬੈਠੇ ਆ, 32ਵਾਂ ਸ਼ੇਰ ਬੈਠਾ ਡਾਕਟਰ ਨਛੱਤਰਪਾਲ ਨਵੇਂ ਸ਼ਹਿਰ ਤੋਂ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।